ਸਾਡੇ ਕੋਲ ਕੰਮ ਤੇ ਲੱਗਣ ਵਾਸਤੇ ਇੱਕ ਮੁੰਡਾ ਆਇਆ ਸੀਗਾ। ਜਦੋਂ ਉੱਥੇ ਕੰਮ ਤੇ ਉਹਨੂੰ ਨਾਲ ਲੈ ਜਾਂਦੇ ਸੀ, ਉਹ ਜੀ ਆਪਦੀ ਸਹੇਲੀ ਨੂੰ ਫੋਨ ਲਾ ਲੈਂਦਾ ਜੀ, ਹਾਏ ਮੇਰਾ ਬੁੱਗਾ, ਹਾਏ ਮੇਰੀ ਮੋਟੋ, ਇਹੋ ਜਿਹਾ ਕੁਝ ਕਰੀ ਜਾਇਆ ਕਰੇ ਉੱਥੇ। ਜਦੋਂ ਸ਼ਾਮ ਦੇ ਪੰਜ ਸਾਢੇ ਪੰਜ ਵੱਜ ਜਾਂਦੇ ਸੀ, ਉਹਦੇ ਨਾਲ ਉਹਦੀ ਅੱਗ ਲੱਗਣ ਲੱਗ ਜਾਂਦੀ ਸੀ ਘਰੇ ਜਾਣ ਦੀ ਵੀ ਚਲੋ ਹੁਣ ਤਾਂ ਘਰੇ ਚੱਲੀਏ। ਤੇ ਮੈਂ ਉਹਨੂੰ ਕਹਿੰਦਾ ਸੀ ਵੀ ਬਾਈ ਇੱਥੇ ਕੰਮ ਤੈਨੂੰ ਪਤਾ ਹੀ ਹੈ ਵੀ ਕਿੰਨਾ ਔਖਾ ਮਿਲਦਾ, ਵੀ ਜੇ ਤੇਰਾ ਟਾਈਮ ਲੱਗਦਾ ਤੂੰ ਲਾ ਲੈ। ਅਸੀਂ ਉਹ ਮੈਨੂੰ ਕਹਿੰਦਾ ਸੀ ਬਾਈ ਆਪਾਂ ਨਹੀਂ ਬਾਹਲਾ ਕੰਮ ਕਰਨਾ, ਆਪਾਂ ਤਾਂ ਨਜ਼ਾਰੇ ਲੈਣੇ ਨੇ, ਆਹੀ ਉਮਰ ਆ ਨਜ਼ਾਰੇ ਲੈਣ ਦੀ। ਹਾਲੇ ਉਮਰ ਕੀ ਸੀ ਉਹਦੀ? ਤੇਈ ਚੌਵੀ ਸਾਲ ਦੀ। ਉਹ ਮੁੰਡੇ ਨੇ ਹਫ਼ਤਾ ਦੋ ਹਫ਼ਤੇ ਹੀ ਲਾਏ ਸੀ, ਉਦੋਂ ਬਾਅਦ ਸਾਡੇ ਇੰਪਲੋਇਰ ਨੇ ਉਹਨੂੰ ਕੱਢਤਾ ਸੀਗਾ। ਜੇ ਤੁਹਾਡੇ ਕੋਲ ਨਾਲ ਦਾ ਕੋਈ ਵੀ ਯਾਰ ਦੋਸਤ ਜਿਹਦੀ ਸੋਚ ਐ ਐਵੇਂ ਦੀ ਹੈ ਵੀ ਜੀ ਆਹੀ ਉਮਰ ਆ ਨਜ਼ਾਰੇ ਲੈਣ ਦੀ, ਹੁਣ ਨਜ਼ਾਰੇ ਲਓ, ਕੰਮ ਦਾ ਕੀ, ਕੰਮ ਤਾਂ ਹੁੰਦਾ ਹੀ ਰਹਿਣਾ, ਇਹੋ ਜਿਹੇ ਬੰਦੇ ਨੂੰ ਅੱਜ ਹੀ ਛੱਡ ਦਿਓ, ਇਹੋ ਜਿਹੇ ਬੰਦੇ ਨਾਲ ਕਦੇ ਯਾਰੀ ਨਾ ਰੱਖੋ। ਮੈਂ ਪਹਿਲਾਂ ਸਟਰਗਲ ਕੀਤਾ ਹੈ, ਮੈਂ ਪਹਿਲਾਂ ਕੰਮ ਕੀਤਾ ਹੈ, ਪਰ ਅੱਜ ਦੇਖੋ ਆ ਬਾਹਰਲੇ ਮੁਲਕਾਂ 'ਚ ਬੈਠੇ ਆ, ਇੰਨੀ ਕਦਰ ਪੈਂਦੀ ਹੈ ਕੰਮ ਦੀ ਬਹੁਤ ਜ਼ਿਆਦਾ। ਜਦੋਂ ਤੁਸੀਂ ਆਪਦੇ ਜਵਾਨੀ ਪਹਿਰ 'ਚ ਕੰਮ ਕਰ ਲੈਂਦੇ ਹੋ, ਫਿਰ ਤੁਹਾਨੂੰ ਜਿਹੜਾ ਤੁਹਾਡਾ ਅੱਗੇ ਅਗਲਾ ਟਾਈਮ ਹੁੰਦਾ ਉਹ ਤੁਹਾਡਾ ਸੌਖਾ ਲੰਘ ਜਾਂਦਾ। ਸੋ ਜਿਹੜੇ ਬੰਦੇ ਕਹਿੰਦੇ ਨੇ ਵੀ ਹਾਂ ਜੀ ਆਹ ਉਮਰ 'ਚ ਨਜ਼ਾਰੇ ਲਓ ਜੀ, ਕੋਈ ਫਾਇਦਾ ਨਹੀਂ, ਇਹੋ ਜਿਹੇ ਬੰਦਿਆਂ ਦੇ ਇਹੋ ਜਿਹੇ ਬੰਦੇ ਬਾਅਦ 'ਚ ਰੋਂਦੇ ਹੁੰਦੇ ਨੇ, ਇਹੋ ਜਿਹਿਆਂ ਤੋਂ ਘਰ ਦੇ ਖਰਚੇ ਵੀ ਨਹੀਂ ਤੁਰਦੇ ਹੁੰਦੇ ਬਾਅਦ 'ਚ। ਸੋ ਦੋਸਤੋ ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ, ਸਲਾਮ। ਮੈਂ ਤੁਹਾਡਾ ਆਪਣਾ PARMVEER DHIMAN, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਫਰੇਮ। ਇਹ ਆਪਾਂ ਨੇ ਕੱਲ੍ਹ ਰੈਡੀ ਕੀਤੇ ਸੀਗੇ, ਆਹ ਪੱਚਰਾਂ ਵੱਢੀਆਂ ਸੀਗੀਆਂ, ਲੰਬੇ ਲੰਬੇ ਪੀਸ ਸੀ ਆਪਣੇ ਕੋਲੇ। ਤੁਹਾਨੂੰ ਮੈਂ ਦਿਖਾਉਣਾ, ਉੱਧਰ ਪਏ ਨੇ ਲੰਬੇ ਲੰਬੇ, ਆਹ ਲੰਬੇ ਲੰਬੇ ਆ, ਜਿਵੇਂ ਆਹ ਖੜਾ ਨਾ ਪੀਸ ਆਹ ਵਾਲਾ, ਇਹਦੇ ਨਾਲ ਦੇ ਆਪਾਂ ਨੂੰ ਲੈਂਥਾਂ ਲਿਆ ਕੇ ਦਿੱਤੀਆਂ ਸੀ ਆਪਣੇ ਵਾਲੇ ਗੋਰੇ ਨੇ, ਤੇ ਉਹਦੇ ਵਿੱਚੋਂ ਆਪਾਂ ਨੇ ਆਹ ਪੀਸ ਬਣਾਏ ਨੇ। ਤੇ ਇਹਨਾਂ ਨੂੰ ਐ ਪੰਤਾਲੀ ਕੀਤਾ, ਇਹਦੀਆਂ ਕਲਮਾਂ ਕੱਟੀਆਂ, ਤੇ ਉਹਦੇ ਬਾਅਦ 'ਚ ਇਹਨਾਂ ਦੇ ਵਿੱਚ ਆਹ ਗਰੂਪ ਆਇਆ, ਤੁਹਾਨੂੰ ਗਰੂਪ ਦੀਂਹਦਾ ਹੋਣਾ। ਤਾਂ ਚਲੋ ਆਪਾਂ ਪਹਿਲਾਂ ਇੱਕ ਫਰੇਮ ਬਣਾਉਂਦੇ ਹਾਂ, ਤੇ ਉਹਦੇ ਉਹਦਾ ਫਿਰ ਆਪਾਂ ਨੇ ਸਾਈਜ਼ ਕੱਢਣਾ ਪਲਾਈ ਦਾ, ਕੀ ਸਾਈਜ਼ ਨਿਕਲੇਗਾ, ਵੀ ਕਿਹੜੀ ਸਾਈਜ਼ ਦੀ ਪਲਾਈ ਚਾਹੀਦੀ ਆਪਾਂ ਨੂੰ। ਬਾਕੀ ਗੱਲਾਂ ਤੁਹਾਡੇ ਨਾਲ ਫੇਰ ਕਰਦਾ। ਆਹ ਫਰੇਮ ਬਣਾਤਾ ਆਪਾਂ ਨੇ ਇੱਕ, ਦੇਖੋ ਕਲਮਾਂ ਲਾ ਕੇ। ਤੇ ਅੱਜ ਇੱਕ ਹੋਰ ਤੁਹਾਨੂੰ ਚੀਜ਼ ਦੱਸਦਾ, ਤੁਹਾਨੂੰ ਸਿੱਖਣ ਨੂੰ ਮਿਲੂ ਇਸ ਚੀਜ਼ ਤੋਂ ਕੁਛ। ਜਿਹੜੇ ਆ ਸਾਰੇ ਪੰਤਾਲੀ ਪੀਸ ਵਗੈਰਾ ਸੀਗੇ ਜਿਹੜੇ ਆਪਾਂ ਨੇ ਫਰੇਮਾਂ ਦੇ ਪੀਸ ਵੱਢੇ ਨੇਗੇ, ਤੁਹਾਨੂੰ ਮੈਂ ਦਿਖਾਉਣਾ। ਆਹ ਪਏ ਨੇ ਇੱਧਰ ਸਾਰੇ, ਆ ਤੁਹਾਨੂੰ ਦਿਖ ਰਹੇ ਹੋਣਗੇ ਆਹ ਵਾਲੇ ਜਿਹੜੇ ਪੀਸ ਨੇ। ਆਹ ਦੇਖੋ, ਆਹ ਸਾਰੇ ਪੀਸ ਨੇ ਜਿਹੜੇ ਇਹ ਕੱਲ੍ਹ ਨਾ ਮੈਂ ਮੈਂ ਆਪਣੇ ਨਾਲ ਦਾ ਜਿਹੜਾ ਇੱਕ ਹੋਰ ਗੋਰਾ ਕੰਮ ਕਰਦਾ ਉਹਨੂੰ ਦਿੱਤੇ ਸੀ ਮੈਨੇ ਇਹ ਕਟਿੰਗ ਕਰਨ ਨੂੰ। ਮੈਂ ਬਸ ਉਹਨੂੰ ਠੱਲਾ ਮੰਨ ਕੇ ਦੇਈ ਜਾਂਦਾ ਸੀ, ਕਟਰ 'ਤੇ ਸੈੱਟ ਕਰਕੇ ਦੇ ਦਿੰਦਾ ਸੀ, ਬਸ ਉਹ ਵੱਢੀ ਜਾਂਦਾ ਸੀਗਾ। ਤੇ ਆਹ ਗਰੂਵ ਵਗੈਰਾ ਸਾਰੇ ਮੈਂ ਉਹਨੂੰ ਸੈੱਟ ਕਰਕੇ ਦਿੱਤੇ, ਉਹਨੇ ਵੱਢੇ। ਪਰ ਉਹਨੇ ਇੱਕ ਗਲਤੀ ਕੀ ਕੀਤੀ, ਮੈਂ ਵੀ ਉਹਨੂੰ ਕਹਿਣਾ ਭੁੱਲ ਗਿਆ, ਮੇਰੇ ਦਿਮਾਗ 'ਚ ਸੀ ਇਹ ਗੱਲ, ਪਰ ਮੈਂ ਵੀ ਉੱਧਰ ਵੀਨੀਅਰ ਲਾ ਰਿਹਾ ਸੀਗਾ। ਉਹ ਵੀਨੀਅਰ ਵੀ ਤੀਜੀ ਵਾਰ ਫੇਰ ਪੱਟਣਾ ਪੈ ਗਿਆ, ਉਹ ਦੁਬਾਰੇ ਲਾ ਰਿਹਾ, ਉਹ ਵੀ ਤੁਹਾਨੂੰ ਮੈਂ ਦਿਖਾਉਣਾ, ਸਰਦੂਲ ਬੈਠਾ ਪੱਟ ਰਿਹਾ ਉਹਨੂੰ। ਤੇ ਮੈਂ ਉਹਨੂੰ ਦੱਸਣਾ ਭੁੱਲ ਗਿਆ ਵੀ ਜਦੋਂ ਵੀ ਤੈਨੇ ਮਤਲਬ ਪੀਸ ਕੱਟਣੇ ਨੇ, ਕਿਉਂਕਿ ਇਹ ਤੇਰਾਂ ਇੰਚ ਚਾਹੀਦਾ ਸੀ ਮੈਨੇ ਦੋ, ਮਤਲਬ ਸਾਰੇ ਪੀਸ ਇੱਕ ਇੱਕ ਇੰਚ ਵੱਧ ਵੱਢੇ ਸੀਗੇ। ਜਿਵੇਂ ਇਹ ਚੌਦਾਂ ਚੌਦਾਂ ਇੰਚ ਵੱਢਿਆ ਸੀ, ਇਹ ਤੇਰਾਂ ਇੰਚ ਦਾ ਚਾਹੀਦਾ ਸੀ। ਜਿਹੜੇ ਅੜਤਾਲੀ ਚਾਹੀਦੇ ਸੀ, ਆਪਾਂ ਉਣੰਜਾ ਇੰਚ ਵੱਢੇ ਸੀ। ਤੇ ਮੈਂ ਉਹਨੂੰ ਕਹਿਣਾ ਭੁੱਲ ਗਿਆ ਗੋਰੇ ਨੂੰ ਵੀ ਨਾ ਵੀ ਜਦੋਂ ਵੀ ਤੂੰ ਪੀਸ ਵੱਢੇਗਾ ਤਾਂ ਲੱਕੜ 'ਚ ਕੋਈ ਖਰਾਬੀ ਨਾ ਹੋਵੇ। ਹੁਣ ਉਹਨੇ ਦੇਖੋ ਆਹ ਪੀਸ ਵੱਢਿਆ, ਇਹ ਸਾਰਾ ਪੀਸ ਖਰਾਬ ਹੈਗਾ। ਉਸ ਤੋਂ ਬਾਅਦ ਇੱਕ ਇਹ ਪੀਸ ਖਰਾਬ ਆ, ਆਹ ਪੀਸ ਵੱਡਾ ਚਾਰ ਫੁੱਟ ਆ, ਇਹ ਵੀ ਖਰਾਬ ਸੀ। ਇਹ 'ਚੋਂ ਮੈਨੇ ਵੱਢ ਕੇ ਹੋਰ ਪੀਸ ਬਣਾ ਲਿਆ। ਮੈਨੇ ਇਹਦੇ ਵਿੱਚੋਂ ਲੰਬੇ 'ਚ ਵੱਢ ਕੇ ਆ ਇਹਦੇ ਨਾਲ ਦਾ ਪੀਸ ਛੋਟਾ ਬਣਾ ਲਿਆ, ਤਾਂ ਕਰਕੇ ਛੋਟਾ ਰਹਿ ਗਿਆ। ਆਹ ਦੇਖੋ, ਆਹ ਵੀ ਖਰਾਬ ਹੈ ਇੱਧਰਲੇ ਪਾਸੇ। ਇਹ ਯਾਨੀ ਕਿ ਇਹਦਾ ਹੀ ਭਾਈ ਸੀ, ਇਹਦੇ ਨਾਲ ਹੀ ਜੁੜਿਆ ਹੋਇਆ ਸੀ ਇੱਥੇ, ਇਸੇ ਦਾ ਹੀ ਪੀਸ ਸੀਗਾ। ਉਹਨੇ ਦੇਖੇ ਨਹੀਂ ਹੈਗੇ, ਵੱਢਣ ਲੱਗੇ ਆਈਂ ਵੱਢਤੇ। ਤੇ ਆਹ ਵੀ ਪੀਸ, ਇਹਦੇ ਵਿੱਚ ਵੀ ਦੇਖੋ ਗੱਠ ਹੈਗੀ। ਤੇ ਯਾਨੀ ਕਿ ਇਹਨੇ ਤਿੰਨ ਚਾਰ ਪੀਸ ਮਤਲਬ ਐਵੇਂ ਵੱਢਤੇ। ਉਦੋਂ ਬਾਅਦ 'ਚ ਜਦੋਂ ਹੁਣ ਅੱਜ ਮੈਂ ਆਇਆ, ਕਿਉਂਕਿ ਮੈਂ ਵੀ ਬਿਜੀ ਸੀਗਾ, ਮੇਰਾ ਧਿਆਨ ਨਹੀਂ ਸੀ ਇੱਧਰ, ਮੈਂ ਚੱਲ ਮੈਂ ਕਿਹਾ ਚੱਲ ਕਰੀ ਜਾਂਦਾ ਕਰੀ ਜਾਣ ਦੇ। ਹੁਣ ਅੱਜ ਆ ਕੇ ਮੈਨੂੰ ਇਹ ਤਿੰਨੇ ਪੀਸ ਦੁਬਾਰੇ ਬਣਾਉਣੇ ਪੈ ਗਏ। ਇਹਦੇ ਵਾਸਤੇ ਹੁਣ ਕਟਰ ਟੇਢਾ ਕਰਨਾ ਪੈਂਦਾ ਕਲਮਾਂ ਬਣਾਉਣ ਵਾਸਤੇ, ਠੀਕ ਹੈ। ਫਿਰ ਪਹਿਲਾਂ ਤਾਂ ਇਹਨਾਂ ਦੀਆਂ ਕਲਮਾਂ ਦੁਬਾਰੇ ਵੱਢੀਆਂ, ਫਿਰ ਉਹ ਤੋਂ ਬਾਅਦ ਇਹਦੇ ਦੋਨਾਂ ਪਾਸਿਆਂ ਵਾਸਤੇ ਕਲਮ ਕਟਰ ਆ ਜਿਹੜਾ ਦੁਬਾਰੇ ਦੁਬਾਰੇ ਸੈੱਟ ਕਰਨਾ ਪਿਆ। ਫਿਰ ਤੁਸੀਂ ਇਹ ਮੰਨ ਕੇ ਚਲੋ ਮੇਰਾ ਘੰਟਾ ਡੇਢ ਘੰਟਾ ਖਰਾਬ ਹੋ ਗਿਆ ਸਿਰਫ ਇਹਨਾਂ ਤੇ ਤਿੰਨਾਂ ਚਾਰਾਂ ਪੀਸਾਂ ਪਿੱਛੇ। ਸੋ ਜੇ ਤੁਸੀਂ ਕਾਰਪੈਂਟਰ ਦਾ ਕੰਮ ਕਰਦੇ ਹੋ ਜਾਂ ਸਿੱਖ ਰਹੇ ਹੋ, ਤਾਂ ਹਮੇਸ਼ਾ ਕਦੇ ਵੀ ਜਦੋਂ ਤੁਸੀਂ ਪੀਸ ਕੱਟਦੇ ਹੋ ਤਾਂ ਕੱਟਣ ਲੱਗੇ ਹਮੇਸ਼ਾ ਪੀਸ ਨੂੰ ਚਾਰੇ ਪਾਸੇ ਦੇਖਿਓ ਵੀ ਕਿਹੜਾ ਪਾਸਾ ਲੁਕੋਇਆ ਜਾ ਸਕਦਾ, ਕਿਹੜਾ ਮੇਨ ਸਹੀ ਪਾਸਾ ਆਪਾਂ ਫਰੰਟ ਤੇ ਕਰ ਸਕਦੇ ਹਾਂ। ਸੋ ਇਹਦੇ ਨਾਲ ਦੂਜੇ ਬੰਦਿਆਂ ਦਾ ਵੀ ਟਾਈਮ ਬਚਦਾ। ਤਾਂ ਚਲੋ ਪਹਿਲਾਂ ਆਪਾਂ ਪਲਾਈਆਂ ਵੱਢਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਚੀਜ਼ ਦੱਸਦਾ। ਇੱਥੇ ਇੱਕ ਬੰਦੇ ਨੇ ਹੋਰ ਗਲਤ ਕੰਮ ਕੀਤਾ ਸੀਗਾ, ਪੱਲੇ ਤੇ ਪੱਲਾ ਖਰਾਬ ਕਰਤਾ ਸੀ, ਉਹ ਵੀ ਤੁਹਾਨੂੰ ਦੱਸਦਾ, ਤੁਸੀਂ ਉਹ ਮਿਸਟੇਕ ਵੀ ਕਿਵੇਂ ਅਵੋਇਡ ਕਰ ਸਕਦੇ ਹੋ ਵੀ ਤਾਂ ਕਿ ਇਨ ਫਿਊਚਰ ਤੁਸੀਂ ਨਾ ਕਰੋ। ਦੇਖੋ ਥੱਲੇ ਵਾਲੇ ਪਾਸਿਓਂ ਕੁਛ ਐਵੇਂ ਦਾ ਦੀਂਦਾ ਇਹ ਫਰੇਮ। ਇਹਨੂੰ ਹੁਣ ਆਪਾਂ ਇਹਦਾ ਸਾਈਜ਼ ਲੈ ਕੇ ਲੰਬਾਈ ਚੌੜਾਈ ਮਿਣ ਕੇ ਅੱਧੀ ਅੱਧੀ ਸੂਤ ਦੋਨਾਂ ਪਾਸਿਓਂ ਘਟਾ ਕੇ ਪੀਸ ਵੱਢ ਦਾਂਗੇ। ਸਾਈਜ਼ ਆਪਾਂ ਨੇ ਮਿਣ ਲਿਆ, ਸਾਈਜ਼ ਆਪਣਾ ਬਣੂਗਾ ਗਿਆਰਾਂ ਡੇਢ ਬਾਏ ਛਿਆਲੀ ਡੇਢ। ਪਲਾਈਆਂ ਸਾਰੀਆਂ ਆਪਾਂ ਨੇ ਵੱਢ ਲਈਆਂ ਜੀ। ਦੇਖੋ ਇਹਦੇ ਵਿੱਚ ਪਾ ਕੇ ਤੁਹਾਨੂੰ ਦਿਖਾਉਣਾ। ਲਓ ਜੀ, ਇਹ ਆਪਾਂ ਨੇ ਇੱਕ ਇੱਕ ਸੂਤ ਲੂਜ ਰੱਖ ਲਈ ਇਹ ਦੋਨਾਂ ਪਾਸਿਓਂ, ਆਹ ਦੇਖੋ, ਤਾਂ ਕਿ ਫਸੇ ਨਾ ਪਲਾਈ। ਇੱਧਰਲੇ ਪਾਸੇ ਤੁਹਾਨੂੰ ਕਰਕੇ ਦਿਖਾਉਣਾ ਇਹ। ਦੇਖੋ ਇੱਧਰ ਕੁਛ ਐਵੇਂ ਦੇ ਨਹੀਂ ਇਹ। ਇਹਦੇ ਵਿੱਚ ਆਪਾਂ ਪੇਂਟ ਕਰ ਦਾਂਗੇ ਹੁਣ, ਇਬਰਾਹਿਮ ਪੇਂਟ ਕਰੂਗਾ ਇਹਨਾਂ ਨੂੰ। ਤੇ ਇਹ ਤੋਂ ਬਾਅਦ ਇਹਦੀ ਸੈਂਡਿੰਗ ਕਰਕੇ ਆ ਪਲਾਈਆਂ ਆਪਾਂ ਇਹਨਾਂ ਨੂੰ ਮਤਲਬ ਪਾਲਿਸ਼ ਹੋਣ ਵਾਸਤੇ ਭੇਜ ਦਾਂਗੇ, ਲੈਕਰ ਹੋਣਾ ਜਾਊਗਾ ਟਰਾਂਸਪੇਰੈਂਟ ਇਹਨਾਂ ਤੇ। ਫਿਰ ਜਦੋਂ ਫਾਈਨਲ ਹੋ ਕੇ ਆ ਜਾਊਗਾ ਤਾਂ ਆਪਾਂ ਪਲਾਈਆਂ ਇਹਨਾਂ ਦੇ ਵਿੱਚ ਫਿਕਸ ਕਰ ਦਾਂਗੇ ਫੈਵੀਕੋਲ ਲਾ ਕੇ।
ਇੱਧਰ ਸਰਦੂਲ ਹੁਣੇ ਇਹਨਾਂ ਨੇ ਲਾਤਾ ਟੇਬਲ ਤੋਂ ਜਿਹੜਾ ਸੀਗਾ, ਮੈਂ ਕੱਲ੍ਹ ਲਾ ਕੇ ਗਿਆ ਸੀਗਾ। ਮੈਂ ਕੱਲ੍ਹ ਬਲੌਗ ਬਣਾਇਆ ਸੀ, ਬਟ ਮੈਨੂੰ ਜਾਂ ਧਿਆਨ 'ਚ ਨਹੀਂ ਰਿਹਾ ਵੀ ਮੈਂ ਬਲੌਗ ਬਣਾ ਰਿਹਾ। ਮੈਂ ਕੰਮ 'ਚ ਇੰਨਾ ਬਿਜ਼ੀ ਹੋ ਗਿਆ ਸੀ, ਸ਼ਾਮ ਤੱਕ ਮਸਾਂ ਲੱਗਿਆ ਮੈਂ ਤਾਂ ਸਾਰਾ। ਮੈਨੂੰ ਇਹ ਸੀ ਮੈਂ ਕੰਪਲੀਟ ਕਰਦਾ ਸ਼ਾਮ ਤੱਕ, ਅਤੇ ਹੁਣ ਅੱਜ ਫੇਰ ਲਾਹੁਣਾ ਪੈ ਗਿਆ ਸਾਰਾ, ਵੀਨੀਅਰ ਖਰਾਬ ਹੋ ਗਿਆ, ਤਿੰਨ ਚਾਰ ਸੌ ਡਾਲਰ ਦਾ ਨੁਕਸਾਨ ਫੇਰ ਹੋ ਗਿਆ। ਆਹ ਦੇਖੋ, ਮੈਥੂ ਵੀ ਲਾਹੁਣ ਲੱਗਿਆ ਪਿਆ ਸਾਰਾ, ਇਹਨਾਂ ਨੇ ਲਾਤਾ। ਇੱਧਰ ਸਰਦੂਲ ਸਿੰਘ ਜੀ ਇਹ ਤਾਂ ਲਾਹੁਣ ਲੱਗੇ ਪਏ ਨੇ ਦਰਾਜ ਦੇ ਫਰੰਟ ਤੋਂ। ਦੇਖੋ ਬਈ, ਆਪਣੇ ਵਾਲਾ EMPLOYER ਆ ਗਿਆ ਸੀਗਾ ਸਮਾਨ ਲੈ ਕੇ, ਬਟ ਉਹ ਵਿਨੀਅਰ ਲੈ ਕੇ ਨਹੀਂ ਆਇਆ। ਉਹ ਕਹਿੰਦਾ ਵੀ ਮੈਂ ਵਿਨੀਅਰ ਵਾਲੀ ਸ਼ਾਪ 'ਤੇ ਗਿਆ ਨਹੀਂ। ਇਸ ਕਰਕੇ ਹੁਣ ਆਪਾਂ ਫਰੇਮ ਬਣਾਉਣਾ, ਬਟ ਇਹਦੇ ਵਾਂਗੂ ਗੋਲਾਈ ਕਰਨੀ ਇਹਦੀ ਰੂਟਰ 'ਤੇ, ਇਹਦੇ ਨਾਲ ਦੀ ਸੇਮ ਗੋਲਾਈ। ਇਹ ਇੱਕ ਪੀਸ ਖਰਾਬ ਹੋ ਗਿਆ ਸੀ ਆਹ ਵਾਲਾ, ਫਿਰ ਆਪਾਂ ਨਵਾਂ ਬਣਵਾ ਲਿਆ ਸੀਗਾ। ਤਾਂ ਚਲੋ ਹੁਣ ਆਪਾਂ ਇਹ 'ਤੇ ਗੋਲਾਈ ਪਾ ਕੇ ਇਹ ਕੰਪਲੀਟ ਕਰਦੇ ਹਾਂ, ਫਿਰ ਉਹ ਤੋਂ ਬਾਅਦ ਆਪਾਂ ਉਹ ਫਰੇਮ ਬਣਾਵਾਂਗੇ। ਤੇ ਹੁਣ ਆਪਾਂ ਫਰੇਮ ਬਣਾਉਣ ਲੱਗਦੇ ਹਾਂ, ਤੇ ਜਿਹੜਾ ਆਪਣੇ ਨਾਲ ਦਾ ਗੋਰਾ ਇਹ ਇਹਨੂੰ ਸੈਂਡ ਕਰੂਗਾ। ਸੋ ਇਹ ਫਰੇਮ ਆਪਾਂ ਨੇ ਸਾਰੇ ਬਣਾਤੇ, ਤੁਹਾਨੂੰ ਦਿਖਾਉਣਾ। ਮੈਥਿਊ ਜਿਹੜਾ ਉਹਨਾਂ ਨੂੰ ਸੈਂਡ ਕਰ ਰਿਹਾ, ਬਹੁਤ ਸੋਹਣੇ ਫਰੇਮ ਬਣੇ ਨੇ। ਦੇਖੋ, ਆਹ ਦੇਖੋ, ਸੈਂਡ ਕਰਨ ਲੱਗਿਆ ਪਿਆ ਇਹ। ਇਹ ਹਜੇ ਇਹਨੇ ਸੈਂਡ ਨਹੀਂ ਕੀਤਾ, ਤੁਹਾਨੂੰ ਮੈਂ ਫਾਈਨਲ ਹੋਇਆ ਹੋਇਆ ਦਿਖਾਉਣਾ ਇੱਕ। ਆਹ ਦੇਖੋ, ਆਹ ਜਿਹੜਾ ਇਹ ਫਾਈਨਲ ਹੋਇਆ ਹੋਇਆ। ਦੇਖੋ ਦੇਖੋ, ਗੋਲਾਈਆਂ ਗੁਲਾਈਆਂ ਕਰਤੀਆਂ ਇਹਦੀਆਂ, ਸੈਂਡਰ ਲਾ ਕੇ ਕੋਰਾਂ ਮਾਰਤੀਆਂ ਇਹਦੀਆਂ, ਪੂਰਾ ਘੈਂਟ ਬਣ ਗਿਆ। ਤੇ ਬਸ ਪਲਾਈਆਂ ਇਹਦੀਆਂ ਆਪਾਂ ਨੇ ਕੱਟੀਆਂ ਪਈਆਂ ਨੇ, ਤੁਸੀਂ ਦੇਖੀਆਂ ਪਹਿਲਾਂ ਆਪਾਂ ਕੱਟੀਆਂ। ਹੁਣ ਇਹ ਕੱਲ੍ਹ ਨੂੰ ਜਾਂ ਪਰਸੋਂ, ਕੱਲ੍ਹ ਨੂੰ ਜਾਂ ਪਰਸੋਂ ਇਹ ਦੇਖਦੇ ਹਾਂ, ਇਹਨਾਂ ਨੂੰ ਸਟੇ ਉਹ ਪਾਲਿਸ਼ ਹੋਣਾ ਭੇਜਦੇ ਹਾਂ। ਤੇ ਫਿਰ ਉਸ ਤੋਂ ਬਾਅਦ ਜਦੋਂ ਪਾਲਿਸ਼ ਹੋ ਕੇ ਆ ਕੇ ਫਿਰ ਇਹਦੀਆਂ ਪਲਾਈਆਂ 'ਤੇ ਆਪਾਂ ਪੇਂਟ ਮਾਰ ਕੇ ਇਹਦੇ ਵਿੱਚ ਪਲਾਈਆਂ ਪਾਵਾਂਗੇ। ਆਹ ਦੇਖੋ, ਮੈਥੂ ਦਿਖਾਉਣਾ ਤੁਹਾਨੂੰ, ਮੈਥੂ ਲੱਗਿਆ ਪਿਆ ਦੇਖੋ ਸੈਂਡ ਕਰਨ।
Mister Matthew, look at the camera and say hello, and say hello.
Hello.
Speak some words in Punjabi.
ਹਾਂ।
Speak some words in Punjabi.
ਅੱਛਾ ਅੱਛਾ ਅੱਛਾ।
ਅੱਛਾ ਅੱਛਾ।
ਅੱਛਾ।
ਐਨੀਥਿੰਗ?
ਕਿੱਦਾਂ?
ਕਿੱਦਾਂ? ਵਧੀਆ ਵਧੀਆ।
ਵਧੀਆ।
ਸਰਦੂਲ ਹੁਣੀ ਗਏ ਹੋਏ ਨੇ TORONTO ਤੇ ਆਪਾਂ ਸਰਦੂਲ ਦੀ ਵੇਟ ਕਰਾਂਗੇ, ਅੱਧੇ ਪੌਣੇ ਘੰਟੇ ਤੱਕ ਉਹ ਆ ਜਾਣਗੇ। ਅੱਜ ਆਪਾਂ ਲੈ ਕੇ ਜਾਵਾਂਗੇ ਗੋਰੇ ਵਾਲੀ ਗੱਡੀ ਘਰੇ, ਕਿਉਂਕਿ ਬਰੈਂਪਟਨ ਦੇ ਵਿੱਚ ਬੱਸਾਂ ਦੀ ਹੜਤਾਲ ਚੱਲ ਰਹੀ ਹੈ ਇਸ ਟਾਈਮ, ਤੇ ਗੋਰਾ ਕਹਿੰਦਾ ਗੱਡੀ ਲੈ ਜੀਂ, ਕਿਉਂਕਿ ਮੇਰਾ ਡੇਢ ਸੌ ਡਾਲਰ ਦੋ ਦਿਨ ਹੋ ਗਏ ਉਬਰ ਤੇ ਹੀ ਲੱਗ ਗਿਆ, ਤਾਂ ਮੈਨੂੰ ਗੋਰਾ ਕਹਿੰਦਾ ਤੂੰ ਗੱਡੀ ਲੈ ਜੀਂ, ਕੋਈ ਗੱਲ। ਹੁਣ ਸਰਦੂਲ ਨੂੰ ਵੀ ਨਾਲ ਲੈ ਕੇ ਜਾਣਾ, ਇਸ ਕਰਕੇ ਮੈਂ ਪਹਿਲਾਂ ਜਾ ਨਹੀਂ ਸਕਦਾ, ਤਾਂ ਕਰਕੇ ਮੈਂ ਸੋਚਿਆ, ਮੈਂ ਕਿਹਾ ਚਲੋ ਕੋਈ ਨਾ, ਆਪਣਾ ਸ਼ੈਲਫਾਂ ਵੱਢਣ ਵਾਲੀਆਂ ਨੇ, ਆਪਾਂ ਸ਼ੈਲਫਾਂ ਵੱਢਦੇ ਹਾਂ, ਤੁਹਾਨੂੰ ਦਿਖਾਉਣਾ ਕਿਹੋ ਜਿਹੀਆਂ ਬਣਾਉਣੀਆਂ ਨੇ। ਆਹ ਸ਼ੈਲਫਾਂ ਬਣਾਉਣੀਆਂ ਨੇ ਹੁਣ ਆਪਾਂ ਨੇ ਵਾਈਟ ਓਕ ਦੀਆਂ। ਇਹ ਹੈਗੀਆਂ ਨੇ ਚੌਦਾਂ ਇੰਚ ਡੂੰਘੀਆਂ ਨੇ ਤੇ ਅਠਵੰਜਾ ਅਠਵੰਜਾ ਇੰਚ ਸਾਢੇ ਤਿੰਨ ਸੂਤ ਇਹਨਾਂ ਦੀ ਚੌੜਾਈ ਆ ਤੇ ਤਿੰਨ ਇੰਚ ਮੋਟੀਆਂ ਬਣਾਉਣੀਆਂ ਨੇ ਇਹ, ਇਹਦੇ ਪੰਤਾਲੀ ਡਿਗਰੀ ਕੱਟ ਕੇ। ਤਾਂ ਚਲੋ ਆਪਾਂ ਇਹਨਾਂ ਦਾ ਮਟੀਰੀਅਲ ਕੱਟਦੇ ਹਾਂ ਇਸ ਟਾਈਮ। ਸੋ ਹੁਣ ਟਾਈਮ ਆ ਬਾਈ ਛੁੱਟੀ ਕਰਨ ਦਾ, ਤੇ ਕੱਪੜੇ ਚੇਂਜ ਕਰ ਲਾਂ, ਫਿਰ ਆਪਾਂ ਤੁਹਾਡੇ ਨਾਲ ਗੱਲ ਕਰਦੇ ਹਾਂ। ਕੱਪੜੇ ਆਪਾਂ ਨੇ ਚੇਂਜ ਕਰ ਲਏ ਬਾਈ। ਸਰਦੂਲ ਨਮਕੀਨ ਦਿਖਾ ਰਿਹਾ, ਬਾਹਲਾ ਖਾਂਦਾ ਇਹ। ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣਾ, ਆਹ ਪੱਲਾ ਹੈਗਾ, ਪੱਲੇ ਦੀ ਬੈਕ ਸਾਈਡ ਹੈ। ਇਹ ਜਿਹੜੇ ਦੋ ਸੁਰਾਖ ਦੇਖਦੇ ਹੋ ਨਾ ਤੁਸੀਂ, ਆਹ ਤੇ ਆਹ, ਇਹ ਗਲਤ ਕੱਢੇ ਨੇ ਉਹ ਬੰਦੇ ਨੇ ਜਿਹੜਾ ਕਿ ਇੱਥੇ ਕੈਨੇਡਾ ਦੇ ਵਿੱਚ ਇੰਸਟਾਲਰ ਹੈ, ਜਿਹੜਾ ਕਿ ਇੰਸਟਾਲੇਸ਼ਨ ਕਰਦਾ, ਐਕਸਪੀਰੀਅੰਸ ਬੰਦੇ ਨੇ ਕੱਢੇ ਨੇ। ਹੈਂਡਲ ਦੇ ਸੁਰਾਖ ਕੱਢਤੇ ਗਲਤੀ ਨਾਲ ਉਹਦੇ ਵਾਲੇ ਪਾਸੇ, ਕਬਜ਼ੇ ਵਾਲੇ ਪਾਸੇ। ਇਹ ਪਤਾ ਕੀ ਹੁੰਦਾ, ਕਿਉਂ ਕਿਉਂ ਪਿਆ ਇਹ ਚੱਕਰ, ਤੁਹਾਨੂੰ ਮੈਂ ਦੱਸਦਾ। ਸੋ ਇਹ ਜਦੋਂ ਉਹਨੇ ਚਾੜੇ ਨਾ ਪੱਲੇ, ਸਾਰੇ ਪੱਲੇ ਬੰਦ ਸੀਗੇ। ਉਸ ਤੋਂ ਬਾਅਦ ਚ ਉਹਨੂੰ ਲੱਗਿਆ ਕਿਤੇ ਵੀ ਇੱਧਰਲੇ ਪਾਸੇ ਉਹ ਨੇ, ਕਿਉਂਕਿ ਪੱਲੇ ਸਾਰੇ ਬਰਾਬਰ, ਇਹਦੇ ਨਾਲ ਹੋਰ ਵੀ ਪੱਲੇ ਸੀਗੇ, ਛੇ ਸੱਤ ਪੱਲੇ ਸੀਗੇ, ਤੇ ਉਹਨੂੰ ਲੱਗਿਆ ਕਿਤੇ ਇੱਧਰਲੇ ਪਾਸੇ ਮਤਲਬ ਕਬਜ਼ੇ ਨਹੀਂ ਹੈਗੇ, ਕਬਜ਼ੇ ਇੱਧਰਲੇ ਪਾਸੇ ਨੇ। ਉਹਨੇ ਚੱਕ ਕੇ ਇੱਧਰ ਐਂ ਪੱਲਾ ਬੰਦ ਹੋਏ ਹਵਾਏ ਤੇ ਹੀ ਉਹਨੇ ਸੁਰਾਖ ਮਾਰਤੇ ਜੀ। ਬਾਅਦ ਚ ਜਦੋਂ ਉਹਨੇ ਦੇਖ ਕੋਸ਼ਿਸ਼ ਕੀਤੀ ਇਹਦੇ ਵਾਸਤੇ ਪੇਚ ਪਾਉਣ ਵਾਸਤੇ ਵੀ ਚੱਲ ਇਹਨੂੰ ਖੋਲੀਏ ਪੱਲੇ, ਉਹ ਤਾਂ ਖੁੱਲੇ ਨਾ। ਉਹਨੇ ਫਿਰ ਬਾਅਦ ਚ ਦੇਖ ਕੇ ਖੋਲ ਕੇ ਵੀ ਕਬਜ਼ੇ ਲੱਗੇ ਹੋਏ ਨੇ, ਇੱਧਰ ਪੱਲਾ ਤੇ ਇੱਧਰੋਂ ਖੁੱਲਦਾ। ਸੋ ਕਦੇ ਵੀ ਜ਼ਿੰਦਗੀ 'ਚ ਜੇ ਤੁਸੀਂ ਲੱਕੜ ਦਾ ਕੰਮ ਕਰਦੇ ਹੋ, ਸੁਰਾਖ ਮਾਰਨੇ ਨੇ, ਪੱਲਾ ਹਮੇਸ਼ਾ ਖੋਲ ਕੇ ਮਾਰਨੇ ਨੇ। ਉਹਦੇ ਨਾਲ ਤੁਹਾਡੇ ਦੋ ਚੀਜ਼ਾਂ ਦਾ ਫਾਇਦਾ ਹੋਊਗਾ। ਸਭ ਤੋਂ ਪਹਿਲੀ ਗੱਲ, ਤੁਹਾਡਾ ਸੁਰਾਖ ਨਹੀਂ ਗਲਤ ਨਿਕਲਣਾ, ਤੁਹਾਨੂੰ ਪਤਾ ਲੱਗ ਜੂ ਵੀ ਕਬਜ਼ੇ ਕਿੱਧਰ ਨੇ, ਕਿੱਧਰੋਂ ਪੱਲਾ ਖੁੱਲਦਾ। ਦੂਸਰੀ ਗੱਲ ਦਾ ਇਹ ਫਾਇਦਾ ਹੁੰਦਾ ਵੀ ਕਈ ਵਾਰ ਨਾ ਸੈਂਟਰ ਦੇ ਵਿੱਚ ਡਬਲ ਬੋਰਡ ਹੁੰਦਾ ਪੱਲੇ ਦੇ ਪਿੱਛੇ, ਹਨਾ, ਜਾਂ ਕਈ ਵਾਰ ਚੌੜਾ ਵੀ ਹੁੰਦਾ।
ਸੋ ਕਈ ਵਾਰ ਜੇ ਤੁਸੀਂ ਪੱਲੇ ਨੂੰ ਬੰਦ ਕਰਕੇ ਸੁਰਾਖ ਮਾਰਦੇ ਹੋ ਤਾਂ ਤੁਹਾਡਾ ਸੁਰਾਖ ਆ ਜਿਹੜਾ ਬਰਮਾ ਲੰਬਾ ਹੁੰਦਾ, ਉਹ ਗਾਹਾਂ ਅਗਲਾ ਜਿਹੜਾ ਕੋਈ ਪੀਸ ਲੱਗਾ ਉਹਦੇ ਵਿੱਚ ਵੀ ਜਾ ਕੇ ਨਿਕਲ ਸਕਦਾ। ਸੋ ਇਸ ਤੋਂ ਬੈਟਰ ਹਮੇਸ਼ਾ ਪੱਲਾ ਖੋਲੋ ਤੇ ਉਦੋਂ ਬਾਅਦ ਚ ਸੁਰਾਖ ਮਾਰੋ। ਹੁਣ ਆਪਾਂ ਚੱਲਦੇ ਹਾਂ ਘਰ ਨੂੰ ਤੇ ਰਾਹ 'ਚ ਆਪਾਂ ਜਰਾਬਾਂ ਫੜਦੇ ਆ ਐਸ ਬੀ ਪੀ ਸਪੋਰਟਸ ਤੋਂ। ਤੁਹਾਨੂੰ ਦਿਖਾਉਂਦੇ ਆ ਇੱਥੇ ਕਿਵੇਂ ਦੇ ਸ਼ੋਰੂਮ ਹੁੰਦੇ ਨੇ ਤੇ ਉਸ ਤੋਂ ਬਾਅਦ ਗੱਡੀ 'ਚ ਬਹਿ ਕੇ ਗੱਲ ਕਰਦੇ ਆ। ਅੱਜ ਗੱਡੀ ਸਰਦੂਲ ਚਲਾਊਗਾ, ਸਰਦੂਲ ਨੇ ਜੀ ਟੂ ਲਾਇਸੈਂਸ ਲੈ ਲਿਆ, ਤਾਂ ਦੇਖਦੇ ਆ ਡਰਾਈਵਰੀ ਕਿਹੋ ਜਿਹੀ ਆ। ਸੋ ਲਓ ਵੀ ਆਪਾਂ ਆ ਚੁੱਕੇ ਹਾਂ ਐਸ ਬੀ ਪੀ ਸਪੋਰਟਸ ਤੇ। ਸੋ ਬਈ ਆਪਾਂ ਸਮਾਨ ਲੈ ਆਂਦਾ ਐਸ ਬੀ ਪੀ ਸਪੋਰਟਸ ਤੋਂ ਤੇ ਸਮਾਨ ਦੇ ਨਾਲ ਆਪਾਂ ਨੂੰ ਉਹਨਾਂ ਨੇ ਇੱਕ ਆਹ ਸਿੱਪਰ ਦਿੱਤਾ। ਸਿੱਪਰ ਹੁੰਦਾ ਉਹ ਕੀ ਹੁੰਦਾ?
ਸ਼ੇਕਰ।
ਸ਼ੇਕਰ, ਸ਼ੇਕਰ ਦਿੱਤਾ ਤੇ ਐਸ ਬੀ ਪੀ ਸਪੋਰਟਸ ਲਿਖਿਆ ਆ। ਤੇ ਤੁਹਾਨੂੰ ਦਿਖਾਉਣੇ ਆਪਾਂ ਕੀ ਕੀ ਸਮਾਨ ਲੈਣ ਗਏ ਸੀ। ਲੈਣ ਤਾਂ ਵੈਸੇ ਮੈਂ ਇਕੱਲੇ ਜਰਾਬਾਂ ਗਿਆ ਸੀ, ਪਰ ਉੱਥੇ ਬੂਟਾਂ ਦੀ ਸੇਲ ਲੱਗੀ ਹੋਈ ਸੀ, ਵਧੀਆ ਸਸਤੇ ਮਿਲ ਗਏ। ਇੱਕ ਜੋੜਾ ਸਰਦੂਲ ਲੈ ਲਿਆ, ਇੱਕ ਮੈਂ ਲੈ ਲਿਆ। ਤੇ ਆਹ ਅਸੀਂ ਲੈਂਦੀਆਂ ਨੇ ਜਰਾਬਾਂ, ਛੇ ਪੀ ਛੇ ਜੋੜੇ ਨੇ ਇਹਦੇ ਵਿੱਚ ਵਾਈਟ ਕਲਰ ਦੇ, ਛੇ ਜੋੜੇ ਅਸੀਂ ਲਿਆਂਦੇ ਬਲੈਕ ਜਰਾਬਾਂ ਦੇ। ਇਹਦੇ ਵਿੱਚੋਂ ਤਿੰਨ ਜੋੜੇ ਸਰਦੂਲ ਲੈ ਜੂ ਕਾਲੀਆਂ ਦੇ ਤੇ ਇਹਦੇ ਵਿੱਚੋਂ ਤਿੰਨ ਜੋੜੇ ਵਾਈਟ ਲੈ ਲੂਗਾ ਸਰਦੂਲ ਕਾਲੀਆਂ ਕਾਲੀਆਂ ਦੇ। ਸਾਡੇ ਕੋਲੇ ਦੋਨਾਂ ਕੋਲੇ ਮਤਲਬ ਤਿੰਨ ਤਿੰਨ ਜੋੜੇ ਹੋ ਜਾਣਗੇ ਚਿੱਟੇ ਤੇ ਕਾਲੇ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਬੂਟ, ਸਰਦੂਲ ਵਾਲੇ ਬੂਟ। ਦੇਖ ਦੇਖੋ ਚੜਾਈ ਹੈ ਨਾ, ਦੇਖੋ ਮੁੰਡਾ ਐਡੀਡਾਸ ਪਾਉਣ ਲੱਗ ਗਿਆ ਉਰੇ ਆ ਕੇ, ਉੱਥੇ ਜਾਲੀ ਬ੍ਰਾਂਡ ਪਾਉਂਦਾ ਸੀ।
ਅੱਡੀ। ਐਡੀਡਾਸ ਇਹਦੇ ਨਾਲ ਮਹਿੰਗਾ ਤਾਂ ਸਕੈਚਰ ਪਾਇਆ ਹੋਇਆ ਮੇਰੇ।
ਆਹ ਦੇਖੋ ਜੀ, ਸਰਦੂਲ ਨੇ ਆਹ ਲਿਆਂਦਾ ਹਰੇ ਜਿਹੇ ਰੰਗ ਦਾ ਤੇ ਕਰੀਮ ਦੇ ਰੰਗ ਦਾ। ਮੈਂ ਜਾਣ ਕੇ ਨਹੀਂ ਲਿਆ, ਮੈਂ ਕਿਹਾ ਮੈਂ ਮੈਲਾ ਮੈਲਾ ਹੋ ਜੂ ਜ਼ਿਆਦੇ।
ਮੈਲਾ ਮੈਂ ਸਿਰਫ ਕਾਲਜ ਪਾਉਣ ਨੂੰ ਲਿਆ ਨਾ।
ਇਹਨੇ ਕਾਲਜ ਪਾਉਣ ਨੂੰ ਲਿਆਂਦਾ, ਮੈਂ ਕੰਮ ਤੇ ਮੈਂ ਕਿਹੜਾ ਕਿਤੇ ਬਾਹਲਾ ਉਰਾ ਪਰਾਂ ਜਾਂਦਾ, ਜੇ ਗੱਡੀ ਲੈ ਲਈ ਫਿਰ ਦੇਖਾਂਗੇ।
ਗੱਡੀ ਲੈ ਲਈ।
ਕਿੰਨੇ ਦੇ ਨੇ ਸਰਦੂਲ ਇਹ? ਉਨਾਹਠ ਡਾਲਰ ਦੇ। ਕਿੰਨੇ ਦੇ?
ਹਾਂ, ਉਣੰਜਾ ਦੇ।
ਉਨਾਹਠ ਦੇ ਕਿ ਉਣੰਜਾ ਦੇ? ਹਾਂ, ਸੱਠ ਡਾਲਰ ਦੇ ਮਿਲੇ ਨੇ ਸਰਦੂਲ ਨੂੰ। ਇਦੋਂ ਮਹਿੰਗੇ ਸਰਦੂਲ ਕੋਲੇ ਸੌ ਡਾਲਰ ਦੇ ਸਕੈਚਰ ਦੇ ਨੇ। ਤੇ ਆ ਮੈਂ ਲਿਆਂਦੇ ਨੇ, ਇਹ ਵੀ ਐਡੀਡਾਸ ਦੇ ਨੇ ਨਾ?
ਸੇਲ ਤੇ ਹੈ ਉਵੇਂ ਇੱਕ ਸੌ ਤੇਤੀ ਡਾਲਰ ਦੇ।
ਹਾਂ, ਇਹ ਵੀ ਐਡੀਡਾਸ ਦੇ ਨੇ।
ਹੂੰ।
ਮੈਂ ਆਹ ਲਿਆਂਦੇ ਨੇ,
ਆਹ ਜ਼ਿਆਦਾ ਸੋਹਣੇ ਆ ਯਾਰ, ਆਹ ਪੀਸ ਜ਼ਿਆਦਾ ਸੋਹਣਾ ਯਾਰ ਉਹਦੇ ਨਾਲ।
ਆਹ ਸ਼ੂਜ਼ ਲਿਆਂਦੇ ਨੇ ਮੈਨੇ ਐਡੀਡਾਸ ਦੇ। ਇਹ ਵੀ ਸੇਮ, ਇਹ ਵੀ ਸੇਮ ਸੱਠ ਡਾਲਰਾਂ ਦੇ ਸੀ, ਇਹਨਾਂ ਤੇ ਸੇਲ ਲੱਗੀ ਹੋਈ ਸੀ।
ਅੰਦਰ ਜ਼ਿਆਦਾ ਵਧੀਆ।
ਮੈਂ ਚੱਕਣ ਦਾ ਜਰਾਬਾ ਗਿਆ ਸੀ, ਮੈਂ ਕਿਹਾ ਚੱਲ ਬੂਟਾਂ ਕੰਨੀ ਗੇੜਾ ਮਾਰ ਆਈਏ। ਫਿਰ ਮੈਨੂੰ ਆਹ ਦੇ ਕੇ ਮੈਂ ਕਿਹਾ ਚਲੋ ਲੈ ਲਓ। ਵੈਸੇ ਬੂਟ ਮੇਰੇ ਤੋਂ ਪੈਂਦੇ ਨਹੀਂ ਹੈਗੇ, ਦੋ ਜੋੜੇ ਪਹਿਲਾਂ ਹੀ ਨਵੇਂ ਪਏ ਨੇ, ਇੱਕ ਮੇਰੇ ਕੋਲ ਪੂਮਾ ਦੇ ਪਏ ਨੇ, ਇੱਕ ਮੇਰੇ ਕੋਲੇ ਪਏ ਨੇਗੇ ਸਕੈਚਰ ਦੇ ਪਏ ਨੇਗੇ। ਉਹ ਵੀ ਮੈਨੇ ਕਾਲਜ 'ਚ ਪਾਏ ਨੇ ਤਿੰਨ ਚਾਰ ਵਾਰ, ਉਹ ਤੋਂ ਬਾਅਦ ਮੁੜ ਕੇ ਕਦੇ ਪਏ ਨਹੀਂ ਹੈਗੇ। ਪਿਛਲੇ ਸਾਲ ਦੀ ਗੱਲ ਹੈ, ਸਾਡੇ ਕੋਲ ਕੰਮ ਤੇ ਲੱਗਣ ਵਾਸਤੇ ਇੱਕ ਮੁੰਡਾ ਆਇਆ ਸੀਗਾ, ਪੰਜਾਬੀ ਮੁੰਡਾ ਸੀ ਉਹ, ਤੇ ਉਹਦੀ ਉਮਰ ਸੀਗੀ ਤੇਈ ਚੌਵੀ ਸਾਲ ਉਮਰ ਸੀ ਉਹਦੀ। ਭਈ ਉਹਦੀ ਸਹੇਲੀ ਸੀਗੀ, ਜਦੋਂ ਭਈ ਉਹ ਕੰਮ ਤੇ ਜਾਇਆ ਕਰੇ, ਕੰਮ ਤੇ ਉਹ ਕੰਮ ਕੁੰਮ ਤਾਂ ਉਹਨੂੰ ਇੰਨਾ ਆਉਂਦਾ ਨਹੀਂ ਸੀ। ਇੰਪਲੋਇਰ ਕਿਹਾ ਕਰੇ ਤੁਸੀਂ ਇੰਨਾ ਟਾਈਮ ਕਾਹਤੋਂ ਲਾਈ ਜਾਂਦੇ ਹੋ ਜੌਬ ਤੇ, ਵੀ ਇੰਨਾ ਟਾਈਮ ਕਾਹਤੋਂ ਲਾ ਕੇ ਆਉਂਦੇ ਹੋ। ਹੁਣ ਉਹ ਮੁੰਡਾ ਕੀ ਕਰਦਾ ਸੀਗਾ, ਜਦੋਂ ਉੱਥੇ ਕੰਮ ਤੇ ਉਹਨੂੰ ਨਾਲ ਲੈ ਜਾਂਦੇ ਸੀ, ਉਹ ਜੀ ਆਪਦੀ ਸਹੇਲੀ ਨੂੰ ਫੋਨ ਲਾ ਲੈਂਦਾ ਜੀ, ਹਾਏ ਮੇਰਾ ਬੁੱਗਾ, ਹਾਏ ਮੇਰੀ ਮੋਟੋ, ਇਹੋ ਜਿਹਾ ਕੁਝ ਕਰੀ ਜਾਇਆ ਕਰੇ ਉੱਥੇ।
ਇੱਕ ਤਾਂ ਮੈਨੂੰ ਉਹਦਾ ਗੁੱਸਾ ਚੜਿਆ ਕਰੇ, ਤੇ ਫਿਰ ਮੈਂ ਕਦੇ ਕਦੇ ਸੋਚਿਆ ਕਰਾਂ ਵੀ ਚੱਲ ਛੱਡ ਯਾਰ, ਕੀ ਹਨਾ ਲੈਣਾ ਅਗਲੇ ਨੂੰ ਲੈਣ ਦੇ, ਆਪਦੀ ਨਜ਼ਾਰੇ ਲੈਣ ਦੋ ਜ਼ਿੰਦਗੀ 'ਚ ਹਨਾ। ਪਰ ਬਈ ਕੀ ਹੋਇਆ ਕਰੇ, ਹੁਣ ਉਹ ਕੰਮ ਤਾਂ ਉੱਥੇ ਬਾਹਲਾ ਹੱਥ ਪੱਲਾ ਹਿਲਾਉਂਦਾ ਨਹੀਂ ਸੀ, ਬੈਠਾ ਫੋਨ ਤੇ ਮਸ਼ੂਕਾਂ ਨਾਲ ਹੀ ਗੱਲਾਂ ਮਾਰੀ ਜਾਇਆ ਕਰੇ ਆਪਦੀ ਨਾਲ ਉਹ। ਤੇ ਉਹਦੇ ਬਦਲੇ ਭਾਈ ਜਦੋਂ ਕੰਮ ਨਾ ਇੰਨਾ ਨਿਬੜਿਆ ਕਰੇ, ਆ ਕੇ ਸਾਨੂੰ ਇੰਪਲੋਇਰ ਕਿਹਾ ਕਰੇ ਵੀ ਉਹਨੂੰ ਦੱਸਣਾ ਪੈਂਦਾ ਸੀ ਆ ਕੇ ਵੀ ਆਹ ਆਹ ਕੰਮ ਕੀਤਾ ਅੱਜ ਅਸੀਂ, ਉਹ ਸਾਨੂੰ ਕਹਦੇ ਕਰੇ ਵੀ ਤੁਸੀਂ ਕੰਮ ਹੀ ਨਹੀਂ ਨਿਬੇੜਿਆ ਹੈਗਾ ਕੁਛ। ਹੁਣ ਉਹਨੂੰ ਕੀ ਦੱਸੀਏ ਵੀ ਇਹੋ ਜਿਹੇ ਲੱਛਣ ਕਰਦਾ ਉਹ ਨਾਲ ਦਾ। ਸੋ ਕਈ ਵਾਰ ਐਂ ਵੀ ਨਾਲ ਦੇ ਨੂੰ ਬਚਾਉਣਾ ਪੈਂਦਾ। ਤੇ ਜਦੋਂ ਉਸ ਟਾਈਮ ਨਾ ਬਰਫ਼ ਪੈਂਦੀ ਸੀ, ਜਦੋਂ ਸ਼ਾਮ ਦੇ ਪੰਜ ਸਾਢੇ ਪੰਜ ਵੱਜ ਜਾਂਦੇ ਸੀ, ਉਹਦੇ ਨਾਲ ਉਹਦੀ ਅੱਗ ਲੱਗਣ ਲੱਗ ਜਾਂਦੀ ਸੀ ਘਰੇ ਜਾਣ ਦੀ ਵੀ ਚਲੋ ਹੁਣ ਤਾਂ ਘਰੇ ਚੱਲੀਏ। ਤੇ ਮੈਂ ਉਹਨੂੰ ਕਹਿੰਦਾ ਸੀ ਵੀ ਬਾਈ ਇੱਥੇ ਕੰਮ ਤੈਨੂੰ ਪਤਾ ਹੀ ਹੈ ਵੀ ਕਿੰਨਾ ਔਖਾ ਮਿਲਦਾ, ਵੀ ਜੇ ਤੇਰਾ ਟਾਈਮ ਲੱਗਦਾ ਤੂੰ ਲਾ ਲੈ। ਤਾਂ ਉਹ ਉਹ ਪਤਾ ਮੈਨੂੰ ਕੀ ਕਹਿੰਦਾ ਹੁੰਦਾ ਸੀ, ਉਹ ਮੈਨੂੰ ਕਹਿੰਦਾ ਸੀ ਬਾਈ ਆਪਾਂ ਨਹੀਂ ਬਾਹਲਾ ਕੰਮ ਕਰਨਾ, ਆਪਾਂ ਤਾਂ ਨਜ਼ਾਰੇ ਲੈਣੇ ਨੇ, ਆਹੀ ਉਮਰ ਆ ਨਜ਼ਾਰੇ ਲੈਣ ਦੀ। ਹਾਲੇ ਉਮਰ ਕੀ ਸੀ ਉਹਦੀ, ਤੇਈ ਚੌਵੀ ਸਾਲ ਦੀ। ਉਹ ਮੁੰਡੇ ਨੇ ਹਫ਼ਤਾ ਦੋ ਹਫ਼ਤੇ ਹੀ ਲਾਏ ਸੀ, ਉਦੋਂ ਬਾਅਦ ਸਾਡੇ ਇੰਪਲੋਇਰ ਨੇ ਉਹਨੂੰ ਕੱਢਤਾ ਸੀਗਾ। ਜੇ ਤੁਹਾਡੇ ਕੋ ਨਾਲ ਦਾ ਕੋਈ ਵੀ ਯਾਰ ਦੋਸਤ ਜਿਹਦੀ ਸੋਚ ਐ ਐਵੇਂ ਦੀ ਹੈ ਵੀ ਜੀ ਆਹੀ ਉਮਰ ਆ ਨਜ਼ਾਰੇ ਲੈਣ ਦੀ, ਹੁਣ ਨਜ਼ਾਰੇ ਲਓ, ਕੰਮ ਦਾ ਕੀ, ਕੰਮ ਤਾਂ ਹੁੰਦਾ ਹੀ ਰਹਿਣਾ, ਇਹੋ ਜਿਹੇ ਬੰਦੇ ਨੂੰ ਅੱਜ ਹੀ ਛੱਡ ਦਿਓ, ਇਹੋ ਜਿਹੇ ਬੰਦੇ ਨਾਲ ਕਦੇ ਆੜੀ ਨਾ ਰੱਖੋ, ਕਿਉਂਕਿ ਇਹੋ ਜਿਹੇ ਬੰਦੇ ਜ਼ਿੰਦਗੀ 'ਚ ਬਾਹਲੀ ਲੰਬੀ ਰੇਸ ਦੇ ਘੋੜੇ ਨਹੀਂ ਹੁੰਦੇ, ਬਾਹਲੀ ਅੱਗੇ ਤੱਕ ਨਹੀਂ ਜਾਂਦੇ ਹੁੰਦੇ ਜ਼ਿੰਦਗੀ 'ਚ। ਹੁਣ ਜਿਵੇਂ ਮੈਂ ਅੱਜ ਮੇਰੀ ਤੀਹ ਸਾਲ ਦੀ ਉਮਰ ਹੋ ਗਈ, ਮੈਂ ਪਹਿਲਾਂ ਸਟਰਗਲ ਕੀਤਾ ਹੈ, ਮੈਂ ਪਹਿਲਾਂ ਕੰਮ ਕੀਤਾ ਹੈ, ਮੈਂ ਪਤਾ ਨਾ ਤਿਉਹਾਰ ਵੀ ਨਹੀਂ ਸੀ ਦੇਖਦਾ ਹੁੰਦਾ, ਤਿੰਨ ਤਿੰਨ ਚਾਰ ਚਾਰ ਮਹੀਨੇ ਦੁਸਹਿਰੇ ਨਹੀਂ ਦੇਖਿਆ ਹੈਗੇ, ਤਿੰਨ ਤਿੰਨ ਚਾਰ ਚਾਰ ਸਾਲ। ਸੋ ਕਦੇ ਕਦੇ ਉਦੋਂ ਮੈਨੂੰ ਫੀਲ ਹੁੰਦਾ ਹੁੰਦਾ ਸੀਗਾ ਵੀ ਯਾਰ ਹਨਾ ਕੀ ਕੰਮ ਕਰੀ ਜਾਵਾਂਗੇ, ਸਾਰੀ ਉਮਰ ਐਂ ਲੰਘ ਜੂਗੀ ਕੰਮ ਕਰ, ਕਦੇ ਕਦੇ ਹੁੰਦਾ ਸੀਗਾ। ਪਰ ਅੱਜ ਦੇਖੋ ਆ ਬਾਹਰਲੇ ਮੁਲਕਾਂ 'ਚ ਬੈਠੇ ਆ, ਇੰਨੀ ਕਦਰ ਪੈਂਦੀ ਹੈ ਕੰਮ ਦੀ ਬਹੁਤ ਜ਼ਿਆਦਾ। ਹੁਣ ਤੁਹਾਡੇ ਸਾਹਮਣੇ ਦੇਖ ਲੈ, ਗੱਡੀ ਦਿੱਤੀ ਹੈ ਗੋਰੇ ਨੇ, ਜੇ ਕੰਮ ਆਉਂਦਾ, ਕੰਮ ਦੇ ਵਿੱਚ ਗੁਣ ਹੈ, ਤਾਂ ਅਗਲੇ ਨੇ ਕਹਿ ਤਾ ਵੀ ਜਾਂ ਗੱਡੀ ਲੈ ਜਾ, ਵੀ ਤੜਕੇ ਆ ਜੀ ਤੂੰ, ਟਾਈਮ ਨਾਲ ਆ ਜੀ। ਠੀਕ ਹੈ, ਮੰਨਦੇ ਹਾਂ ਚਲੋ ਗੱਲ ਵੀ ਹਰੇਕ ਬੰਦੇ ਨੂੰ ਮਤਲਬ ਹੁੰਦਾ, ਉਹਨੂੰ ਕੰਮ ਤੱਕ ਮਤਲਬ ਹੈ, ਪਰ ਜੇ ਕੰਮ ਆਉਂਦਾ ਹੈ ਤਾਂ ਅਗਲੇ ਨੇ ਗੱਡੀ ਦਿੱਤੀ ਹੈ। ਬੰਦੇ ਤਾਂ ਨਹੀਂ ਹੋਰ ਵੀ ਕਈ ਕੰਮ ਕਰਦੇ ਨੇ ਉੱਥੇ, ਉਹਨਾਂ ਨੂੰ ਨਹੀਂ ਕਦੇ ਕਿਹਾ। ਸੋ ਇਹ ਫਰਕ ਹੁੰਦਾ ਤੁਹਾਡੇ ਸਟਰਗਲ ਟਾਈਮ ਦੇ ਵਿੱਚ, ਜਦੋਂ ਤੁਸੀਂ ਆਪਦੇ ਜਵਾਨੀ ਪਹਿ 'ਚ ਕੰਮ ਕਰ ਲੈਂਦੇ ਹੋ ਨਾ, ਫਿਰ ਤੁਹਾਨੂੰ ਜਿਹੜਾ ਤੁਹਾਡਾ ਅੱਗੇ ਅਗਲਾ ਟਾਈਮ ਹੁੰਦਾ ਉਹ ਤੁਹਾਡਾ ਸੌਖਾ ਲੰਘ ਜਾਂਦਾ। ਸੋ ਜਿਹੜੇ ਬੰਦੇ ਕਹਿੰਦੇ ਨੇ ਵੀ ਹਾਂ ਜੀ ਆਹ ਉਮਰ 'ਚ ਨਜ਼ਾਰੇ ਲਓ ਜੀ, ਕੋਈ ਫਾਇਦਾ ਨਹੀਂ, ਇਹੋ ਜਿਹੇ ਬੰਦਿਆਂ ਦੇ ਇਹੋ ਜਿਹੇ ਬੰਦੇ ਬਾਅਦ 'ਚ ਰੋਂਦੇ ਹੁੰਦੇ ਨੇ, ਇਹੋ ਜਿਹਿਆਂ ਤੋਂ ਘਰ ਦੇ ਖਰਚੇ ਵੀ ਨਹੀਂ ਤੁਰਦੇ ਹੁੰਦੇ ਬਾਅਦ 'ਚ। ਸੋ I hope ਅੱਜ ਦੀ ਵੀਡੀਓ 'ਚ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਊਗਾ। ਜਲਦੀ ਮਿਲਾਂਗੇ ਨਵੀਂ ਵੀਡੀਓ 'ਚ ਨਵੇਂ ਖਿਆਲਾਂ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।